ਕੋਟ ਸੈੱਟ ਹਾਂਜੀ, ਬਹੁਤ ਆ ਰਹੀ ਹੈ, ਜਿਵੇਂ ਅੱਜ ਜ਼ਿਆਦਾ ਹੁੰਦੇ ਆ।
ਵੀਰੇ ਅੱਜ ਕੱਲ ਬਹੁਤ ਚੱਲ ਰਿਹਾ ਨਾ, ਡਿਮਾਂਡ ਬਹੁਤ ਆ ਕੋਟ ਸੈੱਟ ਦੀ। ਨਹੀਂ ਨਹੀਂ ਵੀਰੇ, ਆਪਣੇ ਕੋਲ ਤਾਂ ਸਿਰਫ ਦੋ ਸੌ ਰੁਪਏ ਦਾ ਹੀ ਹੈ, ਦੋ ਸੌ ਰੁਪਏ ਦਾ ਵੀਰੇ ਕੋਟ ਸੈੱਟ।
ਦੋ ਸੌ ਰੁਪਏ ਦੇ ਵਿੱਚ ਹੀ, ਕਿਆ ਬਾਤ ਹੈ। ਆ ਰਹੇ ਬਾਈ ਬੀ ਆਰ ਟ੍ਰੈਂਡ ਵਾਲੇ, ਜਿਨ੍ਹਾਂ ਦੇ ਵਿੱਚ ਬਹੁਤ ਤਗੜੀ ਤਗੜੀ ਇਹਨਾਂ ਨੇ ਆਫਰਾਂ ਕੱਢੀਆਂ ਹੋਈਆਂ। ਤੁਸੀਂ ਆਹ ਦੇਖੋ, ਪੰਜ ਸੌ ਦੇ ਵਿੱਚ ਚਾਰ ਲੋਅਰਾਂ ਲੈ ਸਕਦੇ ਹੋ ਜਾਂ ਚਾਰ ਟੀ-ਸ਼ਰਟਾਂ ਲੈ ਸਕਦੇ ਹੋ। ਇਹਦੀ ਬਈ ਲੋਕੇਸ਼ਨ ਹੈਗੀ ਜਿਹੜੀ, ਇਹ ਬਾਰਾਂ ਹੱਟਾ ਚੌਂਕ ਦੇ ਖੜੇ ਆ। ਉਧਰ ਰਹਿ ਗਿਆ ਗੁਰਦੁਆਰਾ ਸਾਹਿਬ ਤੇ ਠੀਕ ਹੈ, ਇੱਧਰਲੇ ਪਾਸੇ ਰਹਿ ਗਿਆ ਆਪਾਂ ਜਦੋਂ ਹਸਪਤਾਲ ਨੂੰ ਜਾਂਦੇ ਆ, ਠੀਕ ਹੈ। ਆਹ ਦਾਣਾ ਮੰਡੀ ਦੇ ਇੱਥੇ ਖੜੇ ਆ ਬਾਈ, ਤੇ ਤੁਸੀਂ ਆ ਕੇ ਇਹਨਾਂ ਤੋਂ ਬਾਕੀ ਅੱਗੇ ਬਾਈ ਹੋਰਾਂ ਨਾਲ ਅੱਗੇ ਆ ਕੇ ਮਿਲਦੇ ਆਪਾਂ। ਤੁਸੀਂ ਟੀ-ਸ਼ਰਟਾਂ ਇੱਥੋਂ ਲੈ ਸਕਦੇ ਹੋ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਤੁਹਾਡਾ ਨਾ ਆਪਣੇ ਚੈਨਲ ਤੇ ਸਵਾਗਤ ਹੈ। ਤੇ ਅੱਜ ਬਾਈ ਮਾਨਸਾ ਦੇ ਵਿੱਚ ਆਪਾਂ ਖੜੇ ਸੀ ਤੇ ਬਾਈ ਬੀ ਆਰ ਟ੍ਰੈਂਡ ਵਾਲਿਆਂ ਨੇ ਨਾ ਅਲੱਗ ਹੀ ਚੀਜ਼ ਕੀਤੀ ਹੋਈ ਪੂਰੀ ਮਾਨਸਾ ਦੇ ਵਿੱਚ। ਤੁਹਾਨੂੰ ਆਹ ਚੀਜ਼ ਮਿਲਣੀ ਨਹੀਂ, ਨਾ ਹੀ ਨੇੜੇ ਤੇੜੇ ਮਿਲਣੀ ਆ। ਬਾਈ ਹੋਰੀ ਲੋਰਾਂ ਦੇ ਰਿਹਾ ਪੰਜ ਸੌ ਦੇ ਵਿੱਚ ਚਾਰ ਚਾਰ ਪੀਸ ਦੇ ਰਿਹਾ, ਭਲਾਂ ਦੀ ਲੋਰਾਂ ਲੈ ਲਓ, ਭਲਾਂ ਦੀ ਟੀ-ਸ਼ਰਟ ਲੈ ਲਓ। ਬਾਕੀ ਬਾਈ ਹੋਰਾਂ ਨਾਲ ਗੱਲ ਕਰਦੇ ਆ। ਹੋਰ ਬਾਈ ਕੀ ਹਾਲ ਚਾਲ ਹੈ? ਠੀਕ ਹੋ?
ਵਧੀਆ ਬਾਈ ਜੀ, ਵਧੀਆ ਜੀ।
ਬਸ ਵਧੀਆ ਬਾਈ। ਆਪਣੀ ਜਿਹੜੀ ਸਕੀਮ ਆ ਦੱਸੋ ਉਹਦੇ ਬਾਰੇ ਕੀ ਕੁਛ ਹੈ ਜੀ, ਆਪਣੇ ਆਫਰ ਬਾਰੇ।
ਲੋਅਰ ਵੀਰੇ ਪੰਜ ਸੌ ਰੁਪਏ ਦੇ ਚਾਰ ਪੀਸ ਬਾਈ।
ਠੀਕ ਹੈ ਜੀ, ਪੰਜ ਸੌ ਦੇ ਚਾਰ ਮਿਲ ਰਹੀ ਹੈ, ਠੀਕ ਹੈ,
ਹਾਂਜੀ, ਟ੍ਰਿਪਲ ਪੱਟੀ ਚ ਆਊ ਵੀਰੇ, ਬੂਟ ਕੱਟ ਆ ਜਾਣਗੇ। ਇਹਦੇ ਜਿੱਪ ਵਾਲੇ ਲੈ ਲਓ, ਕਾਰਗੋ ਲੈ ਲਓ, ਬੂਟ ਕੱਟ ਲੈ ਲਓ, ਸਾਰੇ ਮਿਲ ਜਾਣਗੇ।
ਠੀਕ ਹੈ ਜੀ, ਸਾਰੇ ਮਿਲ ਜਾਣਗੇ ਆਪਣੇ ਕੋਲੇ।
ਹਾਂ, ਇਹਦੇ 'ਚ ਕਲਰ ਵਗੈਰਾ ਬਾਜੀ ਸੱਤ ਅੱਠ ਕਲਰ ਹੋਣਗੇ ਹਰੇਕ ਦੇ ਵਿੱਚ, ਕਲਰ ਵਗੈਰਾ ਮਿਲ ਜਾਣਗੇ ਤੁਹਾਨੂੰ।
ਠੀਕ ਹੈ ਜੀ, ਸੱਤ ਅੱਠ ਕਲਰ ਆ। ਠੀਕ ਹੈ ਜੀ, ਠੀਕ ਹੈ ਜੀ।
ਇੱਕ ਆ ਵੀ ਬਾਈ, ਆ ਉਹਦੇ ਵਾਲੇ ਕਢਾਈ ਵਾਲੇ ਆ ਗਏ ਵੀਰੇ।
ਆਹ ਅੱਜ ਕੱਲ੍ਹ ਹਾਂਜੀ ਕਢਾਈ ਵਾਲੇ ਆ ਗਏ ਬਾਈ ਜੀ, ਸੇਮ ਰੇਟ ਹੀ ਹੈ।
ਹਾਂ, ਇਹ ਵੀ ਸੇਮ ਰੇਟ ਹੀ ਹੈ ਵੀ ਪੰਜ ਸੌ ਦੇ ਚਾਰ। ਹਾਂ ਜੀ, ਇਹ ਵੀ ਸੇਮ ਰੇਟ ਹੀ ਮਿਲ ਜਾਣਗੇ।
ਠੀਕ ਹੈ, ਠੀਕ ਬਾਈ ਨਾ ਇੱਕ ਵਾਰੀ ਮਾੜਾ ਚੈੱਕ ਕਰ ਲਓ ਕਿੰਨੀਆਂ ਕਿੰਨੀਆਂ ਘੈਂਟ ਘੈਂਟ ਚੀਜ਼ਾਂ ਨੇ ਬਾਈ ਹੋਰਾਂ ਕੋਲੇ। ਆਹ ਚੀਜ਼ਾਂ ਚੈੱਕ ਕਰਾਈ ਬਾਈ ਮਾੜੀਆਂ। ਠੀਕ ਹੈ,
ਆਹ ਇਦੋਂ ਵੱਡੀ ਕਢਾਈ ਹੈਗੀ ਵੀਰੇ ਬੋਸ ਦੀ ਜੀ।
ਆਹ ਵੱਡੀ ਆ ਗਈ। ਹਾਂਜੀ ਹਾਂ ਬਾਈ, ਇਹ ਵੀ ਪੰਜ ਸੌ ਦੇ ਚਾਰ ਹੀ ਸੇਮ ਹੀ ਹੈ ਜੀ।
ਹਾਂਜੀ, ਇਹ ਵੀ ਪੰਜ ਸੌ ਦੇ ਚਾਰ ਹੀ ਹੈ ਜੀ, ਚਾਰ ਹੀ ਸੇਮ ਰੇਟ ਹੀ ਹੈ ਜੀ।
ਠੀਕ ਹੈ ਜੀ, ਆਪਣੀ ਟੀ-ਸ਼ਰਟਾਂ ਦਿਖਾਇਓ ਬਾਈ।
ਆਹ ਟੀ-ਸ਼ਰਟ ਹੈਗੀ ਵੀਰੇ, ਐਮ ਸਾਈਜ਼ ਤੋਂ ਲੈ ਕੇ ਸਾਈਜ਼ ਜਿੱਡਾ ਮਰਜ਼ੀ ਲੈ ਲਓ ਵੀਰੇ, ਸਾਈਜ਼ ਜਿੱਡਾ ਮਰਜ਼ੀ।
ਆਹ ਬਾਈ ਚੈੱਕ ਕਰ ਲਓ, ਐਮ ਸਾਈਜ਼, ਸਾਈਜ਼ ਜਿੱਡਾ ਮਰਜ਼ੀ ਹੈ।
ਹਾਂ ਜੀ, ਇਹ ਵੀ ਪੰਜ ਸੌ ਰੁਪਏ ਚਾਰ ਪੀਸ ਪੈ ਜਾਣਗੇ ਵੀਰੇ।
ਠੀਕ ਹੈ, ਠੀਕ ਹੈ, ਪੰਜ ਸੌ ਦੇ ਵਿੱਚ ਬਾਈ ਨਾ ਚਾਰ ਪੀਸ ਹੈ।
ਹਾਂ, ਕੋਟਨ ਦੇ ਪੀਸ ਹੋਣਗੇ ਬਈ, ਇਹ ਵੀ ਪਿਓਰ ਕੋਟਨ ਦੇ ਪੀਸ ਹੋਣਗੇ।
ਆਹ ਦੇਖੋ ਕਾਟਨ ਦੇ।
ਇਹ ਵੀ ਪੰਜ ਸੌ ਦੇ ਚਾਰ ਪੈ ਜਾਣਗੇ ਤੁਹਾਨੂੰ। ਕਲਰ ਵਗੈਰਾ ਚ ਬਈ ਬਾਰਾਂ ਤੇਰਾਂ ਕਲਰ ਹੁੰਦੇ ਨੇਗੇ, ਜਿਹੜਾ ਮਰਜ਼ੀ ਕਲਰ ਲੈ ਲਈ।
ਠੀਕ ਹੈ ਬਾਈ, ਕੋਈ ਮਰਜ਼ੀ ਕਲਰ, ਕਲਰ ਦੀ ਦਿੱਕਤ ਨਹੀਂ ਆਪਾਂ ਨੂੰ, ਨਾ ਸਾਈਜ਼ ਦੀ ਦਿੱਕਤ ਹੈ ਨਾ ਕਲਰ ਦੀ ਦਿੱਕਤ ਹੈ, ਨਾ ਬਾਈ ਸਾਈਜ਼ ਦੀ ਦਿੱਕਤ ਹੈ ਨਾ ਹੀ ਕਲਰ ਦੀ ਦਿੱਕਤ ਹੈ, ਕੋਈ ਮਰਜ਼ੀ ਲੈ ਲਓ।
ਹਾਂਜੀ, ਕਲਰ ਨਹੀਂ ਨਹੀਂ ਕੋਈ ਮਰਜ਼ੀ ਵੀਰੇ, ਨਹੀਂ ਨਹੀਂ, ਹਾਂਜੀ ਹਾਂਜੀ, ਜਿਹੜਾ ਮਰਜ਼ੀ ਲੈ ਲਓ ਜੀ। ਹਾਂਜੀ, ਇੱਕ ਇਹ ਕਲਰ ਆ ਗਿਆ ਵੀਰੇ।
ਬਾਕੀ ਗਰਮੀ ਆ ਰਹੀ ਹੈ ਬਾਈ, ਸਾਰਿਆਂ ਨੂੰ ਪਤਾ ਹੈ ਕਿ ਆਪਾਂ ਨੂੰ ਮੁੜਕਾ ਆਉਂਦਾ ਜ਼ਿਆਦਾ ਆਉਂਦਾ, ਕੋਈ ਖੇਤੀ ਕਰ ਰਿਹਾ ਕੋਈ ਜਾਂ ਬਾਹਰ ਅੰਦਰ ਜਾਣ ਵਾਸਤੇ ਵੀ ਤੁਸੀਂ ਇਹਨੂੰ ਪਾ ਸਕਦੇ ਹੋ। ਬਾਈ ਉਹਨਾਂ ਕੋਲ ਜ਼ਰੂਰ ਵਿਜ਼ਿਟ ਕਰਿਓ ਇੱਕ ਵਾਰੀ ਆ ਕੇ। ਹੋਰ ਚੀਜ਼ਾਂ ਬਾਈ ਕੀ ਕੀ ਆਪਣੇ ਕੋਲ?
ਇੱਕ ਆਹ ਨਵੀਂ ਆਈਟਮ ਆਈ ਹੈ ਵੀਰੇ, ਕੋਟ ਸੈੱਟ ਵੀਰੇ, ਅੱਜ ਕੱਲ ਬਹੁਤ ਚੱਲ ਰਿਹਾ ਨਾ, ਡਿਮਾਂਡ ਬਹੁਤ ਆ ਕੋਟ ਸੈੱਟ ਦੀ।
ਅੱਛਾ ਜੀ, ਕੋਟ ਸੈੱਟ। ਹਾਂਜੀ, ਬਹੁਤ ਆ ਰਹੀ ਹੈ, ਜਿਵੇਂ ਅੱਜ ਕੱਲ੍ਹ ਮੁੰਡੇ ਗੋਆ ਜਾਂਦੇ ਆ ਬਾਈ ਤੇ ਜਾ ਕਿਤੇ ਨੇੜੇ ਤੇੜੇ ਘੁੰਮਣ ਜਾਣੇ, ਗੱਡੀ 'ਚ ਦੂਰ ਅੱਗੇ ਆਉਣਾ, ਇਹ ਪਾ ਕੇ ਰੱਖਦੇ ਆ ਲੋਕ।
ਹਾਂਜੀ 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 ਹਾਂਜੀ, ਕੋਟ ਸੈੱਟ ਆ ਜਾਣਗੇ। ਹਾਂਜੀ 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 ਹਾਂਜੀ, ਇਹ ਚੀਜ਼ ਬਹੁਤ ਚੱਲ ਰਹੀ ਹੈ ਵੀਰੇ ਅੱਜ ਕੱਲ੍ਹ।
ਹਾਂਜੀ, ਇਹ ਤਾਂ ਬਾਈ ਮਹਿੰਗੀ ਜ਼ਿਆਦਾ ਹੁੰਦੇ ਆ।
ਨਹੀਂ ਨਹੀਂ ਵੀਰੇ, ਆਪਣੇ ਕੋਲ ਤਾਂ ਸਿਰਫ ਦੋ ਸੌ ਰੁਪਏ ਦਾ ਹੀ ਹੈ, ਦੋ ਸੌ ਰੁਪਏ ਦਾ ਵੀਰੇ ਕੋਟ ਸੈੱਟ।
ਦੋ ਸੌ ਰੁਪਏ ਦੇ ਵਿੱਚ ਹੀ, ਕਿਆ ਬਾਤ ਹੈ ਬਈ। ਲੈ ਵੀ ਕੋਟ ਸੈੱਟ ਆ ਗਿਆ ਸਿਰਫ ਦੋ ਸੌ ਰੁਪਏ ਦੇ ਵਿੱਚ ਬਾਈ ਹੋਰੀ ਦੇ ਰਹੇ ਆ।
ਕਲਰ ਵਗੈਰਾ ਡਿਜ਼ਾਈਨ ਵਗੈਰਾ ਇਹ 'ਚ ਵੀ ਮਿਲ ਜਾਣਗੇ ਵੀਰੇ।
ਆਹ ਡਿਜ਼ਾਈਨ ਚੈੱਕ ਕਰ ਲਓ ਬਾਈ,
ਦੇਖੋ ਜਿਵੇਂ ਕਿਹ ਡਿਜ਼ਾਈਨ ਆ ਗਿਆ ਜੀ, ਇਹ ਨਿੱਕਰ ਹੈਗੀ ਜੀ ਇਹਦੀ ਦੋ ਸੌ ਰੁਪਏ ਦੇ ਵਿੱਚ ਹੀ ਜੀ।
ਆਹ ਨਹੀਂ ਕਰ
ਆਹ ਡੋਟਸ ਵਾਲਾ ਆ ਗਿਆ ਜੀ, ਇਹ ਵੀ ਦੋ ਸੌ ਰੁਪਏ 'ਚ ਹੈ ਵੀਰੇ। ਆ ਲਓ ਜੀ, ਪੂਰਾ ਸਾਈਜ਼ ਦੇਖੋ ਨਾ, ਪੂਰਾ ਖੁੱਲਾ ਸਾਈਜ਼ ਹੈ।
ਪੂਰੇ ਖੁੱਲੇ। ਇਹ 'ਚ ਬਈ ਸਾਈਜ਼ ਦੀ ਦਿੱਕਤ ਕੋਈ ਕੋਈ ਦਿੱਕਤ ਨਹੀਂ ਸਾਈਜ਼ ਦੀ, ਸਾਰੇ ਸਾਈਜ਼ ਮਿਲ ਜਾਣਗੇ ਬਾਈ ਇਹਦੇ ਵਿੱਚ, ਠੀਕ ਹੈ, ਤੁਸੀਂ ਦੇਖ ਸਕਦੇ ਹੋ।
ਨਹੀਂ ਨਹੀਂ ਬਈ, ਸਾਈਜ਼ ਵਗੈਰਾ ਮਿਲ ਜਾਣਗੇ ਵੀਰੇ। ਆ ਲਓ ਜੀ, ਇੱਕ ਇਹ ਆ ਗਿਆ ਵੀਰੇ ਡਿਜ਼ਾਈਨਿੰਗ ਵਾਲਾ, ਕਲਰ ਵਗੈਰਾ ਇਹ 'ਚ ਵੀ ਵਾਧੂ ਮਿਲ ਜਾਣਗੇ ਵੀਰੇ। ਹਾਂਜੀ ਹਾਂਜੀ, ਕਲਰ ਵਗੈਰਾ ਵਾਧੂ ਜੀ।
ਕਲਰ ਵਗੈਰਾ ਜੀ ਵਾਧੂ ਹੈ। ਤੇ ਬਾਈ ਬਾਕੀ ਆਪਾਂ ਹੋਰ ਕੀ ਕੀ ਕੁਛ ਰੱਖਦੇ ਆ ਇਹ ਤੋਂ ਇਲਾਵਾ?
ਬਾਕੀ ਕਾਲਰ ਵਾਲੀ ਟੀ-ਸ਼ਰਟਾਂ ਵਗੈਰਾ ਜਾਂਦੀਆਂ ਵੀਰੇ, ਫੈਂਸੀ ਲੈਣੇ, ਨਾਰਮਲ ਰਹਿਣੀ ਆ, ਰੇਟ ਸਾਰੇ ਨਾਰਮਲ ਹੀ ਹੋਣਗੇ ਸਾਰੇ ਚੀਜ਼ਾਂ ਦੇ, ਉਹ ਜਿੱਦਾਂ ਮਰਜ਼ੀ ਲੈ ਲਓ ਜੀ।
ਕਾਲਰ ਟੀ-ਸ਼ਰਟ ਫੈਂਸੀ, ਠੀਕ ਹੈ, ਠੀਕ। ਇੱਕ ਵਾਰੀ ਬਾਈ ਮਾੜੀ ਦੁਕਾਨ ਤੇ ਨਿਗਾਹ ਮਰਵਾ ਦਿਓ। ਬਾਈ ਹੋਰਾਂ ਦੀ ਆਹ ਸ਼ਾਪ ਹੈ, ਤੁਸੀਂ ਦੇਖ ਸਕਦੇ ਹੋ। ਉਹਨਾਂ ਦਾ ਬਈ ਫਿਰ ਰੇਟ ਅਲੱਗ ਹੋਊਗਾ ਨਾ ਉਹਨਾਂ ਦਾ?
ਹਾਂਜੀ ਹਾਂਜੀ, ਕਿਸੇ ਦੇ ਮਤਲਬ ਅਲੱਗ-ਅਲੱਗ ਤਰ੍ਹਾਂ ਦੇ ਹੋਣਗੇ।
ਹਾਂ, ਉਹਨਾਂ ਦਾ ਅਲੱਗ-ਅਲੱਗ ਰੇਟ ਆ।
ਹਾਂਜੀ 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 ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ, ਓਕੇ ਓਕੇ।
ਬਾਕੀ ਬੱਚਿਆਂ ਦੇ ਸੂਟ ਮਿਲ ਜਾਣਗੇ ਵੀਰੇ, ਨਿੱਕਰ ਸੂਟ ਪੰਜ ਸੌ ਦੇ ਤਿੰਨ ਪੀਸ ਜੀ।
ਬੱਚੇ ਸੂਟ, ਨਿੱਕਰ ਸੂਟ ਹੈ। ਠੀਕ ਹੈ ਜੀ।
ਹਾਂਜੀ, ਨਿੱਕਰ ਸੂਟ ਜਿੱਦਾਂ ਮਰਜ਼ੀ ਦਾ ਕਲਰ ਲੈ ਲਓ, ਜਿੱਦਾਂ ਮਰਜ਼ੀ ਡਿਜ਼ਾਈਨ ਲੈ ਲਓ, ਸਾਰੇ ਸਾਰੇ ਮਿਲ ਜਾਣਗੇ।
ਕਲਰ ਜਿਹਾ ਜਿਹਾ ਮਰਜ਼ੀ, ਕਲਰ ਦੀ ਤੇ ਸਾਈਜ਼ ਦੀ ਕੋਈ ਦਿੱਕਤ ਨਹੀਂ ਹੈਗੀ।
ਹਾਂਜੀ ਹਾਂਜੀ, ਸਾਈਜ਼ ਬਾਈ ਵੀਹ ਸੋਲਾਂ ਨੰਬਰ ਤੋਂ ਲੈ ਕੇ ਜੀ ਬੱਤੀ ਨੰਬਰ ਤੱਕ ਮਿਲ ਜਾਂਦੇ ਨੇ, ਸੋਲਾਂ ਤੋਂ ਬੱਤੀ ਨੰਬਰ ਤੱਕ ਬੱਚਿਆਂ ਦੇ ਸੂਟ ਜੀ।
ਸੋਲਾਂ ਤੋਂ ਲੈ ਕੇ ਬੱਤੀ ਨੰਬਰ ਤੱਕ ਮਿਲ ਜਾਣਗੇ। ਠੀਕ ਹੈ। ਤੇ ਬਾਈ ਜਰੂਰ ਆਇਓ ਬਾਈ ਸ਼ਾਪ ਤੇ, ਮੈਂ ਨੰਬਰ ਦੇ ਦੂੰਗਾ ਤੁਹਾਨੂੰ, ਮੈਂ ਲੋਕੇਸ਼ਨ ਦਿਖਾ ਦਿੰਦਾ ਵੀ ਅਸੀਂ ਕਿੱਥੇ ਆ ਇਸ ਟਾਈਮ, ਤੇ ਜਲਦੀ ਜਲਦੀ।